ਪਟਿਆਲਾ ਦੇ ਵਿੱਚ ਇਹ ਕੀ ਕਹਿੰਦੇ ਪਏ ਜੀ, ਪਟਿਆਲਾ ਸਿਟੀ, ਬਠਿੰਡਾ ਸਿਟੀ ਦੇ ਵਿੱਚੋਂ ਬੀਜੇਪੀ ਜਿੱਤੀ ਵਾ। ਹਾਂਜੀ, ਉੱਥੇ ਵੋਟ ਵਧੀ ਹੈ ਜੀ ਸ਼ਹਿਰਾਂ ਦੇ ਵਿੱਚ, ਪਟਿਆਲਾ ਦੇ ਵਿੱਚ ਹਾਂ
ਪਟਿਆਲਾ 'ਚ। ਉੱਥੇ ਤਾਂ ਕਾਫੀ ਰੌਲਾ ਪਿਆ ਹੈ। ਦੇਖੋ, ਚਲੋ ਗੱਲ ਨੂੰ ਆਪਾਂ ਥੋੜਾ ਇੱਧਰ ਲੈ ਕੇ ਚੱਲੀਏ।
ਜੀ।
ਪਟਿਆਲਾ ਸ਼ਹਿਰੀ ਵੱਧ ਗਏ, ਫਿਰ ਇਸ ਤੋਂ ਇਲਾਵਾ ਰਾਜਪੁਰਾ ਵੱਧ ਗਏ, ਬਸੀ ਪਠਾਣਾ ਸ਼ਾਇਦ ਉੱਥੇ ਵੱਧ ਗਏ। ਹੁਣ ਉੱਥੇ ਰੌਲਾ ਪੈਣ ਡਿਆ ਹੈ, congress ਦੇ ਵਿੱਚੋਂ ਇੱਕ ਧੜਾ ਕਹਿੰਦਾ ਕਿ ਹਰਦਿਆਲ ਕੰਬੋਜ ਜਾਂ ਵਿਸ਼ਨੂੰ ਜੀ ਵਰਗੇ ਜਿਹੜੇ ਨੇਤਾ ਸੀਗੇ ਜਾਂ ਸਰਦਾਰ ਦੀਪਿੰਦਰ ਸਿੰਘ ਢਿੱਲੋਂ ਵਰਗੇ ਜਿਹੜੇ ਨੇਤਾ ਸੀਗੇ, ਢਿੱਲੋਂ ਸਾਹਿਬ ਵਰਗੇ, ਵੀ ਇਹਨਾਂ ਨੇ ਢਿੱਡੋਂ ਜ਼ੋਰ ਨਹੀਂ ਲਾਇਆ, ਯਾਨੀ ਇਹਨਾਂ ਨੇ ਕੰਮ ਖਿੱਚ ਕੇ ਸਿਰੇ ਤੱਕ ਨਹੀਂ ਲਿਆਂਦਾ
ਜੀ,
ਵੀ ਮਤਲਬ ਕਿ congress ਦਾ ਸਾਥ ਨਹੀਂ ਦਿੱਤਾ। ਜਦ ਕਿ ਤੁਸੀਂ ਦੇਖੋ, ਸਿਆਣੇ ਬੰਦੇ ਦੀ ਗੱਲ ਜਿਹੜੀ ਹੁੰਦੀ ਹੈ ਨਾ, ਉਹ ਹਮੇਸ਼ਾ ਸਿਆਣੀ ਹੁੰਦੀ ਹੈ। ਡਾਕਟਰ ਗਾਂਧੀ ਕਹਿੰਦੇ ਕਿ ਨਹੀਂ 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 ਨਹੀਂ, ਸਭ ਦਾ ਸਹਿਯੋਗ ਮਿਲਿਆ ਯਾਰ। ਹਾਲਾਂਕਿ ਤੁਹਾਨੂੰ ਪਤਾ ਨਾ ਕਿ ਹਰਦਿਆਲ ਕੰਬੋਜ ਹੋਰਾਂ ਨੇ ਹੁਣ ਤੇ ਵੈਸੇ ਇੱਕ ਕਥਿਤ ਆਡੀਓ ਵੀ ਜਿਹੜੀ ਆ ਵਾਇਰਲ ਹੋਈ ਆ, ਉਹ ਪਤਾ ਨਹੀਂ ਆਵਾਜ਼ ਸੱਚੀ ਹੈ ਜਾਂ ਝੂਠੀ ਹੈ, ਮੈਨੂੰ ਨਹੀਂ ਪਤਾ,
ਹੁਣ ਤਾਂ ਉਹਨਾਂ ਦਾ ਬਿਆਨ ਵੀ ਆ ਗਿਆ, ਕਹਿੰਦੇ ਜੀ ਕਾਰਵਾਈ ਅਸੀਂ ਕਰਾਵਾਂਗੇ।
ਲਾਲ ਸਿੰਘ ਹੋਰਾਂ ਦਾ।
ਹਾਂਜੀ
ਚਲੋ ਉਹ ਤਾਂ ਬਾਅਦ ਦੀ ਗੱਲ ਆ, congress ਦਾ ਆਪਣਾ ਮਸਲਾ ਹੈ, ਪਰ ਜੇ ਕਿਸੇ ਨੇ ਬਣਾਈ ਹੈ ਤਾਂ ਗਲਤ ਹੈ, ਇਸ ਤਰ੍ਹਾਂ ਦਾ ਅਪਸ਼ਬਦ ਨਹੀਂ ਬੋਲਣਾ ਚਾਹੀਦਾ।
ਜੀ।
ਤਾਂ ਡਾਕਟਰ ਗਾਂਧੀ ਕਹਿ ਰਿਹਾ ਕਿ ਨਹੀਂ, ਮੈਂ ਇਹ ਨਹੀਂ ਮੰਨਦਾ, ਮੈਨੂੰ ਸਾਰਿਆਂ ਦਾ ਸਾਥ ਮਿਲਿਆ। ਡਾਕਟਰ ਗਾਂਧੀ ਇਹ ਕਹਿ ਰਹੇ ਨੇ ਕਿ ਵੇਖੋ ਗੱਲ ਇਹ ਆ ਕਿ ਇਹ ਜਿਹੜਾ ਸ਼ਹਿਰੀ ਇਲਾਕਾ, ਇੱਥੇ ਰਾਮ ਮੰਦਰ ਫੈਕਟਰ ਨੇ ਕੰਮ ਕੀਤਾ ਹੈ
ਜੀ,
ਯਾਨੀ ਜੇ ਉਹ ਵੀ ਉਹੋ ਜਿਹੇ ਹੋਣ ਤੇ ਦੋ ਚਾਰ ਸ਼ਬਦ ਤੱਤੇ ਠੰਡੇ ਇਹਨਾਂ ਨੂੰ ਸੁਣਾ ਦੇਣ ਕਿ ਵਾਕਿਆ ਹੋ ਸਕਦਾ ਜੀ, ਹੋ ਸਕਦਾ, ਹੋ ਸਕਦਾ। ਸਿਆਣੇ ਬੰਦੇ ਦੀ ਗੱਲ ਸਿਆਣੀ ਹੁੰਦੀ ਹੈ ਕਿ ਚਲੋ ਜੋ ਹੋਇਆ ਅਖੀਰ ਨੂੰ ਜਿੱਤ ਗਏ, ਮਿੱਟੀ ਪਾਓ। ਐਵੇਂ ਲੜਾਈ ਤੇ ਲੱਸੀ ਜਿਹੜੀ ਆ ਉਹਨੂੰ ਜਿੰਨਾ ਮਰਜ਼ੀ ਵਧਾ ਲਈਏ, ਕੀ ਫਾਇਦਾ। congress ਦੇ ਵਿੱਚ ਵੈਸੇ ਚਲੋ ਥੋੜੀ ਜਿਹੀ ਗੱਲ ਹੋਰ ਕਰ ਦੇਣਾ ਅੱਗੇ ਲਿਜਾ ਕੇ, congress ਦੇ ਵਿੱਚ ਜਿੱਤ ਕੇ ਵੀ ਕਿਤੇ ਨਾ ਕਿਤੇ ਕਲੇਸ਼ਬਾਜ਼ੀ ਜਿਹੜੀ ਆ ਚੱਲਣ ਰਹੀ ਆ। ਭਾਰਤ ਭੂਸ਼ਣ ਆਸ਼ੂ ਦਾ ਤੁਸੀਂ ਉਹ ਰੀਸੈਂਟਲੀ ਵੇਖਿਆ ਹੋਣਾ ਪੋਸਟ, ਉਹ ਜਿਹੜੇ ਕਿ ਹੌਸਲੇ ਵੀ ਜਿੱਦੀ ਆ ਨਾ, ਕੱਲ ਪਤਾ ਨਹੀਂ ਕੀ ਹੋਵੇਗਾ, ਹੌਸਲੇ ਵੀ ਜਿੱਦੀ ਆ ਨਾ।
ਜੀ।
ਤੇ ਜਦੋਂ ਸਰਟੀਫਿਕੇਟ ਲੈਣ ਗਿਆ ਰਾਜਾ ਵੜਿੰਗ, ਆਸ਼ੂ ਤੇ ਨਜ਼ਰ ਨਹੀਂ ਆਉਂਦਾ।
ਵੜਿੰਗ ਸਾਹਿਬ ਦੀ ਫੈਮਿਲੀ ਬਸ ਸੀ ਮੇਰੇ ਖਿਆਲ
ਤੇ ਉੱਥੋਂ ਮੇਰੇ ਖਿਆਲ ਦੇ ਨਾਲ ਲੁਧਿਆਣਾ ਵੈਸਟ ਹੈ ਨਾ ਇਹਨਾਂ ਦਾ ਏਰੀਆ ਸ਼ਾਇਦ, ਤੇ ਉੱਥੋਂ ਵੀ ਵੋਟਾਂ ਘਟ ਗਏ ਨੇ।
ਜੀ।
ਤਾਂ ਭਾਰਤ ਭੂਸ਼ਣ ਆਸ਼ੂ ਦੀ ਉਹ ਜਿਹੜੀ ਸ਼ਾਇਰਾਨਾ ਗੱਲ ਆ, ਉਹ ਵੀ ਬਥੇਰਾ ਕੁਝ ਕਹਿਣ ਡਈ ਆ। ਰਸਤੇ ਵੀ ਮੁਸ਼ਕਲ ਨੇ, ਕੁਛ ਇਸ ਤਰ੍ਹਾਂ ਕਹਿ ਰਹੇ ਸੀ, ਮੰਜ਼ਿਲ ਵੀ ਜਿੱਦੀ ਹੈ, ਪਤਾ ਨਹੀਂ ਕਿਆ ਕਿਆ ਕਿਆ, ਹੌਸਲੇ ਵੀ ਜਿੱਦੀ ਹੈ। ਤਾਂ ਮਤਲਬ ਕਿ ਇਹ ਤੁਸੀਂ ਵੇਖੋ ਕਿ ਚੌਧਰੀਆਂ ਦਾ ਜਾਇਆ ਜਿਹੜਾ ਵਿਕਰਮਜੀਤ ਖਿਲਾਰਿਆ ਤਾਂ ਉਹਨੇ ਝੱਲ ਹੀ ਸੀ, ਫਿਲੌਰ ਵਾਲੇ ਨੇ।
ਹਾਂਜੀ ਹਾਂਜੀ, ਹੁਣ ਕੋਟਲੀ ਸਾਹਿਬ ਹੋਰੇ ਉਹਦੇ ਦੇ ਦੁਆਲੇ ਹੋਏ ਪਏ ਆ।
ਹਾਂਜੀ, ਉਹ ਵੀ ਦੁਆਲੇ ਹੋ ਗਏ ਕਿ ਭਾਈ ਇਹਦਾ ਅਸਤੀਫਾ ਲਓ, ਇਹਦਾ ਅਸਤੀਫਾ ਦੇ ਤੇ ਜ਼ਿਮਨੀ ਚੋਣ ਲੜ ਕੇ ਵੇਖ ਲਾ, ਹੁਣ ਭੱਜ ਕੇ ਵੇਖ ਲਾ। ਸੋ congress ਦੇ ਵਿੱਚ ਅੱਛਾ ਆ ਹੁਣੇ ਹੁਣੇ ਜਦੋਂ ਆਪਾਂ ਜੁੜਨ ਹੀ ਲੱਗੇ ਸਾਂ, ਖਬਰ ਇਹ ਆ ਗਈ ਕਿ ਕਮਲਜੀਤ ਬਰਾੜ ਦੇ ਪਿਤਾ ਦਰਸ਼ਨ ਬਰਾੜ ਨੂੰ ਵੀ ਕੱਢ ਦਿੱਤਾ ਗਿਆ ਪਾਰਟੀ ਦੇ ਵਿੱਚੋਂ।
ਜੀ
ਉਹ ਤਾਂ ਫਿਰ ਕਮਲਜੀਤ ਬਰਾੜ ਕਰਕੇ ਸ਼ਾਇਦ ਰਾਜਾ ਵੜਿੰਗ ਨੇ ਕੱਢ ਹੀ ਦਿੱਤਾ ਹੋਣਾ ਨਾ, ਕਿਉਂਕਿ ਕਮਲਜੀਤ ਬਰਾੜ ਨੇ ਰਾਜਾ ਵੜਿੰਗ ਦਾ ਨੁਕਸਾਨ ਕਰਨ ਵਿੱਚ ਕੋਈ ਕਸਰ ਤੇ ਛੱਡੀ ਨਹੀਂ, ਸਾਫ਼ ਹੀ ਪਤਾ ਆਪਾਂ ਨੂੰ।
ਜੀ, ਹਾਂ, ਓਪਨਲੀ ਸਟੇਟਮੈਂਟਾਂ ਉਹਨਾਂ ਨੇ।
ਓਪਨਲੀ ਚੱਲਿਆ ਕੰਮ ਉੱਥੇ ਤਾਂ, ਕੋਈ ਲੁਕਵਾਂ ਤੇ ਹੋਇਆ ਹੀ ਨਹੀਂ ਹੈ।
ਜੀ
ਸੋ ਇਸ ਵਾਸਤੇ ਕਹਿ ਸਕਦੇ ਹਾਂ ਕਿ congress ਦੇ ਵਿੱਚ ਜਿੱਤਣ ਤੋਂ ਬਾਅਦ ਵੀ ਕਲੇਸ਼ ਤੇ ਕੋਈ ਬ੍ਰੇਕ ਨਹੀਂ ਹੈਗੀ। ਇਹ ਕੰਮ ਬਿਨਾਂ ਬ੍ਰੇਕੋਂ ਹੀ ਚੱਲੀ ਜਾਂਦਾ ਹੈ, ਲੈਦਰ ਲੂਦਰ ਹੈ ਨਹੀਂ ਕਿ ਕੁਝ ਵੀ, ਸਿੱਧਾ ਹੀ ਆ ਕੰਮ ਇਹ ਚੱਲੀ ਜਾ ਰਿਹਾ।
ਜੀ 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 ਜੀ। ਜਸ।